ਤਾਂ ਖਬਰ ਇਸ ਵੇਲੇ ਦੀ ਬਲੈਕਆਊਟ ਦੇ ਨਾਲ ਜੁੜੀ ਹੋਈ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਉੱਚੀ ਉੱਚੀ ਸਾਇਰਨ ਵੱਜਣ ਤੋਂ ਬਾਅਦ ਪੰਜਾਬ ਦੇ ਵਿੱਚ ਬਲੈਕਆਊਟ ਹੋਣੇ ਸ਼ੁਰੂ ਹੋ ਗਏ ਨੇ। ਤੇ ਉੱਥੇ ਹੀ ਸੰਗਰੂਰ ਤੋਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਪ੍ਰਸ਼ਾਸਨ ਦੇ ਵੱਲੋਂ ਉੱਚੀ ਉੱਚੀ ਸਾਇਰਨ ਵਜਾਏ ਜਾ ਰਹੇ ਨੇ ਤੇ ਉਸ ਤੋਂ ਬਾਅਦ ਬਲੈਕਆਊਟ। ਤੁਸੀਂ ਦੇਖ ਸਕਦੇ ਹੋ ਕਿ ਚਾਰੇ ਪਾਸੇ ਬਲੈਕਆਊਟ ਹੋ ਰਿਹਾ ਹੈ, ਘੁੱਪ ਹਨੇਰਾ ਤੁਹਾਨੂੰ ਨਜ਼ਰ ਆ ਰਿਹਾ ਹੋਣਾ। ਤਾਂ ਸ- ਸੰਗਰੂਰ ਤੋਂ ਤਸਵੀਰਾਂ ਤੁਹਾਡੇ ਨਾਲ ਇਸ ਵੇਲੇ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਜੋ ਹੈ ਸੰਗਰੂਰ ਦੇ ਵਿੱਚ ਬਲੈਕਆਊਟ ਦੇਖਣ ਨੂੰ ਮਿਲਿਆ, ਚਾਰੇ ਪਾਸੇ ਘੁੱਪ ਹਨੇਰਾ ਨਜ਼ਰ ਆ ਰਿਹਾ, ਤੁਸੀਂ ਦੇਖ ਸਕਦੇ ਹੋ। ਉੱਥੇ ਹੀ ਪ੍ਰਸ਼ਾਸਨ ਦੇ ਵੱਲੋਂ ਉੱਚੀ ਉੱਚੀ ਸਾਇਰਨ ਵਜਾਏ ਜਾ ਰਹੇ ਨੇ, ਜਿਸ ਤੋਂ ਬਾਅਦ ਦੇਖਦੇ ਹੀ ਦੇਖਦੇ ਆਸੇ-ਪਾਸੇ ਜੋ ਲਾਈਟ ਬੰਦ ਹੁੰਦੀ ਨਜ਼ਰ ਆਈ ਤੇ ਉੱਥੇ ਹੀ ਲੋਕ ਜੋ ਹੈ ਆਪਣੇ ਘਰਾਂ ਨੂੰ ਵੀ ਜਾਂਦੇ ਹੋਏ ਤੁਸੀਂ ਦੇਖ ਸਕਦੇ ਹੋ ਕਿ ਨਜ਼ਰ ਆ ਰਹੇ ਨੇ। ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਇਹ ਵੀ ਕਿਹਾ ਗਿਆ ਸੀ ਕਿ ਜਦੋਂ ਬਲੈਕਆਊਟ ਦਾ ਸਿਗਨਲ ਤੁਹਾਨੂੰ ਮਿਲਿਆ ਤਾਂ ਤੁਸੀਂ ਜਿਹੜੀ ਜਗ੍ਹਾ ਤੇ ਜੇਕਰ ਤੁਸੀਂ ਰਾਸਤੇ ਦੇ ਵਿੱਚ ਕੋਈ ਸਫ਼ਰ ਕਰ ਰਹੇ ਹੋ ਤਾਂ ਉੱਥੇ ਹੀ ਤੁਸੀਂ ਰੁਕ ਕੇ ਆਪਣੇ ਜੋ ਲਾਈਟਾਂ ਨੂੰ ਬੰਦ ਕਰਕੇ ਕਿਤੇ ਨਾ ਕਿਤੇ ਸਮਰਥਨ ਪ੍ਰਸ਼ਾਸਨ ਦਾ ਦਿਓ। ਪਰ ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੋ ਕਿ ਕੁਝ ਲੋਕਾਂ ਦੇ ਵੱਲੋਂ ਲਾਈਟਾਂ ਜਗਾ ਕੇ ਤੁਸੀਂ ਅਹ, ਜੋ ਜਾਂਦੇ ਹੋਏ ਦਿਖਾਈ ਤੁਹਾਨੂੰ ਦੇ ਰਹੇ ਹੋਣਗੇ। ਤਾਂ ਸੰਗਰੂਰ ਤੋਂ ਤਸਵੀਰਾਂ ਨਿਕਲ ਕੇ ਸਾਹਮਣੇ ਨੇ, ਜਿੱਥੇ ਸੰਗਰੂਰ ਦੇ ਵਿੱਚ ਬਲੈਕਆਊਟ ਕਰ ਦਿੱਤਾ ਗਿਆ, ਉੱਚੀ ਉੱਚੀ ਸਾਇਰਨ ਵੱਜੇ, ਉਸ ਤੋਂ ਬਾਅਦ ਇਹ ਬਲੈਕਆਊਟ ਦੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ। ਨਾਲ ਨਾਲ ਤੁਸੀਂ ਸਕਰੀਨ ਉੱਤੇ ਤਸਵੀਰਾਂ ਵੀ ਦੇਖ ਰਹੇ ਹੋ, ਜਿੱਥੇ ਇੱਕ ਪਾਸੇ ਜੋ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇਹ ਸਾਇਰਨ ਵਜਾਏ ਜਾ ਰਹੇ ਨੇ ਤੇ ਦੂਜੇ ਪਾਸੇ ਫਿਰ ਦੇਖਦੇ ਹੀ ਦੇਖਦੇ ਲਾਈਟਾਂ ਵੀ ਬੰਦ ਹੋ ਰਹੀਆਂ ਨੇ। ਉੱਥੇ ਹੀ ਉੱਚੀ ਉੱਚੀ ਇਹ ਸਾਇਰਨ ਵਜਾਏ ਜਾ ਰਹੇ ਸੀ। ਜਿਸ ਤਰੀਕੇ ਦੇ ਨਾਲ ਅੱਜ ਪਹਿਲਾਂ mockdrill ਹੋਈ, ਉੱਥੇ ਹੀ।